ਦਸੂਹਾ ਤੋਂ ਕਰੀਬ ਸਤਾਰਾਂ ਕਿਲੋਮੀਟਰ ਦੀ ਦੂਰੀ 'ਤੇ ਸਥਿਤ ਪ੍ਰਾਚੀਨ ਸ਼ਿਵ ਮੰਦਿਰ ਗਗਨ ਜੀ ਦਾ ਟਿੱਲਾ ਵਿਖੇ ਅੱਜ ਗੁਰੂ ਪੂਰਨਿਮਾ ਅਤੇ ਐਤਵਾਰ ਦਾ ਬਹੁਤ ਹੀ ਵਧੀਆ ਸੁਮੇਲ ਹੋਇਆ, ਜਦਕਿ ਸੰਗਤਾਂ ਬਹੁਤ ਵੱਡੀ ਗਿਣਤੀ ਵਿੱਚ ਤੜਕਸਾਰ ਤੋਂ ਹੀ ਇੱਥੇ ਪਹੁੰਚਣੀਆਂ ਸ਼ੁਰੂ ਹੋ ਗਈਆਂ। ਢੋਲ ਦੀ ਥਾਪ 'ਤੇ ਲੋਕ ਟਿੱਲੇ ਦੀਆਂ ਪੌੜੀਆਂ ਚੜ੍ਹ ਅਤੇ ਉਤਰ ਰਹੇ ਸਨ, ਜਦਕਿ ਆਰਤੀ ਪੂਜਾ ਦਾ ਨਜ਼ਾਰਾ ਵੀ ਅਲੌਕਿਕ ਸੀ। ਇਸ ਤੋਂ ਇਲਾਵਾ ਲੰਗਰ ਵਿਵਸਥਾ ਦਾ ਪ੍ਰਬੰਧ ਵੀ ਬਹੁਤ ਵਧੀਆ ਤਰੀਕੇ ਨਾਲ ਕੀਤਾ ਗਿਆ ਸੀ। ਮੰਦਿਰ ਵਿੱਚ ਸ਼ਿਵ ਭਗਤਾਂ ਵੱਲੋਂ ਅਤੇ ਕਮੇਟੀ ਵੱਲੋਂ ਤੜਕਸਾਰ ਤੋਂ ਹੀ ਸਾਫ਼ ਸਫਾਈ ਅਤੇ ਹੋਰ ਇੰਤਜ਼ਾਮ ਯਥਾ ਸੰਭਵ ਕੀਤੇ ਜਾਂਦੇ ਹਨ।
ਅੱਸੀ ਚਾਰ ਚੁਰਾਸੀ ਘੰਟਿਆਂ ਵਾਲੀ ਮਾਤਾ ਜੀ ਤੁਹਾਡੀ ਸਦਾ ਹੀ ਜੈ। ਸੋਮ ਸੋਮ ਦੇ ਭਰੇ ਭੰਡਾਰ ਤੇਰੇ, ਮੰਗਲ ਮਿਹਰ ਦਾ ਬਖਸ਼ੋ ਦਾਨ ਮਾਤਾ। ਬੁੱਧ ਬੁੱਧੀ ਦੇ ਵਿੱਚ ਪ੍ਰਕਾਸ਼ ਹੋਵੇ, ਵੀਰ ਵੀਰਤਾ ਦਾ ਬਖਸ਼ੋ ਦਾਨ ਮਾਤਾ। ਸ਼ੁਕਰ ਸ਼ੁਕਰ ਕਰਾਂ ਤੇਰਾ ਹਰ ਵੇਲੇ, ਸ਼ਨੀ ਸ਼ਾਂਤੀ ਦੇ ਹੋਣ ਸਮਾਨ ਮਾਤਾ। ਐਤਵਾਰ ਵਿਸ਼ਵਾਸ ਯਕੀਨ ਹੋਵੇ, ਪੂਰਨ ਕਰ ਦੋ ਸਾਰੇ ਕਾਜ ਮਾਤਾ। ਹੇ ਮਾਤਾ ਮਾਤੇਸ਼ਵਰੀ, ਸ੍ਰੀ ਰਾਮ ਭਗਤ ਹਨੂਮਾਨ ਕੀ ਜੈ। ਸ਼੍ਰੀ ਗੁਰੂ ਚਰਨ ਸਰੋਜ ਰਜ, ਨਿਜ ਮਨ ਮੁਕੁਰ ਸੁਧਾਰ। ਵਰਨਉ ਰਘੁਵਰ ਬਿਮਲ ਯਸ਼, ਜੋ ਦਾਇਕ ਫਲ ਚਾਰ। ਬੁੱਧੀਹੀਨ ਤਨ ਜਾਨਿਕੇ, ਸੁਮਿਰੋ ਪਵਨ ਕੁਮਾਰ। ਬਲ ਬੁੱਧੀ ਵਿਦਿਆ ਦੇ ਮੋਹਿ, ਹਰੋ ਕਲੇਸ਼ ਵਿਕਾਰ, ਹਰੋ ਕਲੇਸ਼ ਵਿਕਾਰ, ਹਰੋ ਕਲੇਸ਼ ਵਿਕਾਰ।